ਇੰਡੀਅਨਸ ਤੇ ਇੰਡੀਅਨਸ ਤੋਂ ਇਲਾਵਾ ਹੋਰ ਵੀ ਕੰਟਰੀਆਂ ਨੇ ਜਿਨ੍ਹਾਂ ਦੀ ਲਿਸਟ ਮੈਂ ਇੱਥੇ ਮੈਂਸ਼ਨ ਕਰ ਰਿਹਾ ਹਾਂ। ਇਹਨਾਂ ਕੰਟਰੀਆਂ ਦੇ ਲੋਕਾਂ ਨੂੰ, ਨਾਗਰਿਕਾਂ ਨੂੰ ਜਰਮਨੀ ਦੇ ਵਿੱਚ ਜੇ ਕੋਈ ਭੈਣ ਭਰਾ ਆ ਕੇ ਇੱਥੇ Asylum ਲੈਣ ਦੀ ਸੋਚ ਰਿਹਾ ਜਾਂ ਪਲੈਨਿੰਗ ਕਰ ਰਿਹਾ ਇਨ ਫਿਊਚਰ, ਤੇ ਉਹਨਾਂ ਨੂੰ ਇੱਥੇ Asylum ਲੈਣਾ ਔਖਾ ਹੋ ਜਾਵੇਗਾ, ਮੁਸ਼ਕਲ ਹੋ ਜਾਵੇਗਾ, ਕਿਉਂਕਿ ਜਰਮਨ ਸਰਕਾਰ ਕੀ ਕਰ ਰਹੀ ਆ ਕਿ ਇਹਨਾਂ ਕੰਟਰੀਆਂ ਨੂੰ, ਜਿਹੜੀ ਲਿਸਟ ਮੈਂ ਇੱਥੇ ਐਡ ਕੀਤੀ ਹੋਈ ਆ, ਮੈਂਸ਼ਨ ਕੀਤੀ ਹੋਈ ਆ, ਇਹਨਾਂ ਕੰਟਰੀਆਂ ਨੂੰ ਸੇਫ ਕੰਟਰੀਆਂ ਯਾਨੀ ਕਿ ਸੁਰੱਖਿਅਤ ਕੰਟਰੀਆਂ ਦੀ ਲਿਸਟ ਵਿੱਚ ਸ਼ਾਮਲ ਕਰ ਰਹੀ ਆ। ਤੇ ਜੇ ਇਹ ਇਦਾਂ ਕਰ ਦਿੰਦੇ ਆ ਤੇ ਫਿਰ ਕੀ ਹੋਏਗਾ ਕਿ ਜਿਹੜਾ ਇਹਨਾਂ ਕੰਟਰੀਆਂ ਦੇ ਵਿੱਚੋਂ ਇੱਥੇ ਬੰਦਾ ਆਏਗਾ ਤੇ ਜਾਂ ਤੇ ਉਹਦੇ ਕੋਲ ਫਿਰ ਕੋਈ ਪੁਖਤਾ ਹੀ ਸਬੂਤ ਹੋਣ, ਠੀਕ ਆ ਜੀ, ਠੋਸ ਸਬੂਤ ਹੋਣ ਨਾਲ ਕਿ ਵਾਕਿਆ ਹੀ ਉਹਦੀ ਜਾਨ ਨੂੰ ਖਤਰਾ ਆ, ਕੀ ਪ੍ਰੋਬਲਮ ਆ, ਕੀ ਰੀਜ਼ਨ ਆ, ਤਾਂ ਫਿਰ ਤਾਂ ਹੋ ਸਕਦਾ ਹੈ ਕਿ ਉਹਦੀ Asylum ਇੱਥੇ ਮੰਨ ਲਈ ਜਾਵੇ, ਐਕਸੈਪਟ ਕਰ ਲਈ ਜਾਵੇ। ਅਦਰਵਾਈਜ਼ ਜੇ ਇਹ ਕੰਟਰੀਆਂ ਦੀ ਲਿਸਟ ਜਿਹੜੀ ਜਾਰੀ ਕਰ ਰਹੇ ਆ ਸੁਰੱਖਿਅਤ ਕੰਟਰੀਆਂ ਦੀ, ਜੇ ਇਹਨਾਂ ਵਿੱਚੋਂ ਕੋਈ ਬੰਦਾ ਇੱਥੇ ਆ ਰਿਹਾ ਤੇ ਇੱਥੇ ਆ ਕੇ Asylum ਲੈਣ ਦੀ ਸੋਚ ਰਿਹਾ ਹੈ, ਤੇ ਉਹਨਾਂ ਨੂੰ ਇੱਥੇ ਆ ਕੇ Asylum ਲੈਣਾ ਜਿਹੜਾ ਆ ਬਹੁਤ ਹੀ ਮੁਸ਼ਕਿਲ ਹੋ ਜਾਵੇਗਾ। ਤੇ ਇੱਕ ਹੋਰ ਗੱਲ ਜਿਹੜੀ ਸੁਣਨ ਚ ਆ ਰਹੀ ਆ ਕਿ ਜਰਮਨ ਸਰਕਾਰ ਇਹ ਵੀ ਪਲਾਨ ਕਰ ਰਹੀ ਆ ਕਿ ਜਿਵੇਂ ਕੋਈ ਕਾਨੂੰਨ ਪਹਿਲਾਂ ਆਪਾਂ ਕੈਬਨਿਟ ਦੇ ਵਿੱਚ ਪਾਸ ਹੁੰਦਾ ਆ, ਇੱਥੇ ਜਰਮਨੀ ਦੇ ਵਿੱਚ ਬੁੰਡਸਰਾਤ ਆ ਨਾ ਜਿਹੜਾ, ਉਹਨੇ ਵੀ ਪਾਸ ਕਰਨਾ ਹੁੰਦਾ ਆ, ਉਹਨੇ ਵੀ ਉੱਤੇ ਮੋਹਰ ਲਾਣੀ ਹੁੰਦੀ ਆ। ਤੇ ਹੁਣ ਜੇ ਕੋਈ ਕੰਟਰੀ ਇਨ ਫਿਊਚਰ ਜਿਹੜਾ ਜਰਮਨ ਸਰਕਾਰ ਤੈਅ ਕਰਦੀ ਆ, ਡਿਸਾਈਡ ਕਰਦੀ ਆ ਕਿ ਇਹ ਕੰਟਰੀ ਜਿਹੜਾ ਇਨ ਫਿਊਚਰ ਹੁਣ ਆਪਾਂ ਸੁਰੱਖਿਅਤ ਦੇਸ਼ਾਂ ਦੀ ਲਿਸਟ ਵਿੱਚ ਪਾ ਦੇਣੀ ਆ, ਤੇ ਉਹਦੇ ਲਈ ਫਿਰ ਜਰਮਨ ਸਰਕਾਰ ਨੂੰ ਬੁੰਡਸਰਾਤ ਜਿਹੜਾ ਆ ਉਹਦੀ ਪਰਮਿਸ਼ਨ ਦੀ, ਉਹਦੀ ਸਹਿਮਤੀ ਦੀ ਲੋੜ ਨਹੀਂ ਹੋਏਗੀ, ਠੀਕ ਹੈ ਜੀ। ਉਹ ਸਿੱਧਾ ਹੀ ਉਸ ਕੰਟਰੀ ਨੂੰ ਇਹਨਾਂ ਸੇਫ ਕੰਟਰੀਆਂ ਦੀ ਲਿਸਟ ਵਿੱਚ ਪਾ ਸਕਦੇ ਆ। ਤੇ ਫਿਰ ਜੇ ਇਦਾਂ ਹੋ ਜਾਂਦਾ ਹੈ ਤੇ ਜਿਹੜੀਆਂ ਕੰਟਰੀਆਂ ਸੇਫ ਕੰਟਰੀਆਂ ਦੀ ਲਿਸਟ ਵਿੱਚ ਹੋਇਆ ਕਰਨਗੀਆਂ, ਉਹਨਾਂ ਦੇ ਵਸਿੰਦਿਆਂ ਨੂੰ ਇੱਥੇ ਆ ਕੇ Asylum ਲੈਣਾ ਬਹੁਤ ਹੀ ਮੁਸ਼ਕਿਲ ਹੋ ਜਾਇਆ ਕਰੇਗਾ, ਠੀਕ ਹੈ ਜੀ। ਸੋ ਦੇਖਦੇ ਹਾਂ ਕੀ ਅਪਡੇਟ ਆਂਦੀ ਹੈ, ਜੋ ਵੀ ਅਪਡੇਟ ਆਏਗੀ ਇਸ ਬਾਰੇ ਆਪਾਂ ਵੀਡੀਓ ਬਣਾ ਦਿਆਂਗੇ। ਬਾਕੀ ਜੇ ਕਿਸੇ ਹੋਰ ਭੈਣ ਭਰਾ ਕੋਲ ਇਸ ਦੇ ਅਕੋਰਡਿੰਗ ਕੋਈ ਜਾਣਕਾਰੀ ਹੋਵੇ, ਕਮੈਂਟਾਂ ਵਿੱਚ ਲਿਖ ਸਕਦਾ ਹੈ ਜੀ। ਤੇ ਜੇ ਕੁਝ ਆਪਾਂ ਮਾੜਾ ਚੰਗਾ ਬੋਲ ਜਾਂਦੇ ਹਾਂ, ਤੁਹਾਡੇ ਸਾਰਿਆਂ ਤੋਂ ਹਮੇਸ਼ਾ ਦੀ ਤਰ੍ਹਾਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ। ਆਪਾਂ ਮਿਲਦੇ ਹਾਂ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੇ ਜਿਉਂਦੇ ਵਸਦੇ ਰਹੋ।